ਜਿਹੜੇ ਗੁਰਦੇ 'ਚ ਪੱਥਰੀ ਹੈ, ਬਹੁਤ ਜ਼ਿਆਦਾ ਮਰੀਜ਼ਾਂ ਦੇ ਪਾਈ ਜਾਂਦੀ ਹੈ ਔਰ ਬੜੀ ਇਹ ਕਾਮਨ ਹੈ ਔਰ ਬੜਾ ਦਰਦ ਬਹੁਤ ਜ਼ਿਆਦਾ, ਬੜਾ ਪੇਨਫੁਲ ਹੁੰਦਾ ਇਹ। ਤੇ ਅਸੀਂ ਇੱਕ ਦੇਸੀ ਦਵਾਈ ਤਿਆਰ ਕੀਤੀ ਹੈ। ਲਗਭਗ ਸਾਰੇ ਕੇਸਾਂ ਦੇ ਵਿੱਚ ਹੀ ਉਹਨਾਂ ਦੇ ਮਰੀਜ਼ਾਂ ਦੀ ਪੱਥਰੀ ਹੈ, ਉਹ 2 ਮਹੀਨਿਆਂ ਦੇ ਕੋਰਸ ਤੋਂ ਬਾਅਦ ਖਤਮ ਹੋ ਜਾਂਦੀ ਹੈ।
ਜੀ, ਮੇਰੇ ਪੱਥਰੀ ਸੀ ਜੀ, ਮੈਂ ਅਲਟਰਾਸਾਊਂਡ ਕਰਾਇਆ ਹੈਗਾ, 8 mm ਦੀ ਪੱਥਰੀ ਸੀਗੀ ਜੀ।
ਕਿੱਥੇ ਸੀ ਪੱਥਰੀ ਤੁਹਾਡੇ?
ਗੁਰਦੇ ਵਿੱਚ ਜੀ।
ਅੱਛਾ।
ਹਾਂਜੀ, ਫਿਰ ਅਸੀਂ ਡਾਕਟਰ ਸਾਹਿਬ ਨੂੰ ਕਾਲ ਕੀਤੀ, ਡਾਕਟਰ ਸਾਹਿਬ ਨੇ ਸਾਨੂੰ ਛੁੱਟੀ ਦਵਾਤੀ ਜੀ।
ਨਹੀਂ, ਪਹਿਲਾਂ ਦਾਖਲ ਸੀ?
ਹਾਂਜੀ, ਪਹਿਲਾਂ ਦਾਖਲ ਸੀ।
ਅੱਛਾ।
ਹਾਂਜੀ, ਫਿਰ ਡਾਕਟਰ ਸਾਹਿਬ ਕਹਿੰਦੇ ਜੀ ਤੁਸੀਂ ਘਰੇ ਆ ਜਾਓ ਵੀ ਮੈਂ ਆਪ ਦੇਖਾਂਗਾ।
ਜੀ।
ਹਾਂਜੀ, ਫਿਰ ਡਾਕਟਰ ਸਾਹਿਬ ਨੇ ਸਾਨੂੰ ਦਵਾਈ ਦਿੱਤੀ 2 ਮਹੀਨਿਆਂ ਦੀ ਜੀ, ਉਸ ਤੋਂ ਬਾਅਦ ਜੀ ਮੈਂ ਠੀਕ ਆਂਗੀ।
ਪੱਥਰੀ ਤੀ ਜੀ 8 mm ਦੀ ਜੀ।
ਅੱਛਾ।
ਤੇ ਮੈਨੂੰ ਹਸਪਤਾਲ ਚ ਲੈ ਕੇ ਗਿਆ ਤੇ ਹਸਪਤਾਲ ਚ ਲਿਜਾਣ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਵੀ ਆਪਰੇਸ਼ਨ ਹੋਊਗਾ। ਤੇ ਫਿਰ ਮੈਂ ਇਹਨਾਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਮੈਂ ਡਾਕਟਰ ਸਾਹਿਬ ਐਂ ਕਰਕੇ ਐਂ ਗੱਲ ਹੈ ਜੀ। ਤੇ ਕਹਿੰਦੇ ਵੀ ਕੋਈ ਲੋੜ ਨਹੀਂ ਆਪਰੇਸ਼ਨ ਕੋਈ, ਤੁਸੀਂ ਮੇਰੇ ਕੋਲ
ਇਹਨਾਂ ਜੀ ਆਮ ਅੱਜ ਆਪਾਂ ਦੇਖਿਆ ਹੈ ਵੀ ਜਿਹੜੇ ਗੁਰਦੇ 'ਚ ਪੱਥਰੀ ਹੈ, ਬਹੁਤ ਜ਼ਿਆਦਾ ਮਰੀਜ਼ਾਂ ਦੇ ਪਾਈ ਜਾਂਦੀ ਹੈ ਔਰ ਬੜੀ ਇਹ ਕਾਮਨ ਹੈ ਔਰ ਬੜਾ ਦਰਦ ਬਹੁਤ ਜ਼ਿਆਦਾ, ਬੜਾ ਪੇਨਫੁਲ ਹੁੰਦਾ ਇਹ। ਤੇ ਇਹਦੇ ਆਮ ਕਰਕੇ ਜੇ ਇਹਦਾ ਦੇਖੇ ਵੀ ਜਲਦੀ ਤਾਂ ਇਹਦਾ ਹੱਲ ਤਾਂ ਸਿਰਫ ਆਪਰੇਸ਼ਨ ਹੀ ਹੁੰਦਾ, ਉਹ ਬੜਾ ਮਹਿੰਗਾ ਔਰ ਥੋੜ੍ਹਾ ਮਰੀਜ਼ ਵਾਸਤੇ ਵੀ ਕਸ਼ਟਦਾਇਕ ਵੀ ਹੁੰਦਾ। ਤੇ ਅਸੀਂ ਇੱਕ ਦੇਸੀ ਦਵਾਈ ਤਿਆਰ ਕੀਤੀ ਹੈ ਤੇ ਉਹ ਦਵਾਈ ਅਸੀਂ ਲਗਾਤਾਰ ਮਰੀਜ਼ ਨੂੰ 2 ਮਹੀਨੇ ਦੇਈਦੀ ਹੈ। 15-15 ਦਿਨਾਂ ਦੇ ਚਾਰ ਕੋਰਸ ਦੇ ਕੇ ਅਸੀਂ 2 ਮਹੀਨਿਆਂ ਬਾਅਦ ਉਹ ਮਰੀਜ਼ ਦਾ ਅਲਟਰਾਸਾਊਂਡ ਕਰਾਉਂਦੇ ਹਾਂ। ਤੇ ਉਹਦੇ 'ਚ ਇਹ ਹੈ ਜੀ ਵੀ 90-95% ਤੋਂ ਵੱਧ ਮਰੀਜ਼ਾਂ ਦੇ ਆ ਜਿਹੜੀ ਉਹ ਪੱਥਰੀ ਆ ਉਹ ਖੁਰ ਜਾਂਦੀ ਹੈ, ਕਿਉਂਕਿ ਅਸੀਂ ਪਹਿਲਾਂ ਵੀ ਇਲਾਜ ਸ਼ੁਰੂ ਕਰਾਉਣ ਤੋਂ ਪਹਿਲਾਂ ਜਦੋਂ ਮਰੀਜ਼ ਸਾਡੇ ਕੋਲ ਆਉਂਦਾ, ਉਹ ਆਪਣਾ ਅਲਟਰਾਸਾਊਂਡ ਲੈ ਕੇ ਆਉਂਦਾ। ਅਸੀਂ 2 ਮਹੀਨਿਆਂ ਬਾਅਦ ਉਹਦਾ ਅਲਟਰਾਸਾਊਂਡ ਦੁਬਾਰਾ ਫੇਰ ਕਰਾਉਂਦੇ ਹਾਂ। ਜ਼ਿਆਦਾਤਰ ਲਗਭਗ ਸਾਰੇ ਕੇਸਾਂ ਦੇ ਵਿੱਚ ਹੀ ਉਹਨਾਂ ਦੇ ਮਰੀਜ਼ਾਂ ਦੀ ਪੱਥਰੀ ਹੈ, ਉਹ 2 ਮਹੀਨਿਆਂ ਦੇ ਕੋਰਸ ਤੋਂ ਬਾਅਦ ਖਤਮ ਹੋ ਜਾਂਦੀ ਹੈ। ਜੇ ਕੋਈ ਵੱਡੀ ਪੱਥਰੀ ਹੈ, ਫਰਜ਼ ਕਰ ਲਓ 11, 12, 13 mm ਦੀ ਹੈ, ਉਹਦੇ ਵਾਸਤੇ ਫਿਰ ਜਦੋਂ 2 ਮਹੀਨਿਆਂ ਬਾਅਦ ਆਪਾਂ ਉਹਦਾ ਅਲਟਰਾਸਾਊਂਡ ਕਰਾਉਂਦੇ ਹਾਂ, ਸਾਨੂੰ ਪਤਾ ਲੱਗ ਜਾਂਦਾ ਵੀ ਇਹਦੀ ਪੱਥਰੀ ਕਿੰਨੀ ਰਹਿ ਗਈ, ਕਿੰਨੀ ਹੋਰ ਦਵਾਈ ਦੀ ਲੋੜ ਹੈ, ਤੇ ਉਹਦੇ ਹਿਸਾਬ ਨਾਲ ਫਿਰ ਅਸੀਂ ਉਨੀ ਦਵਾਈ ਉਹਨੂੰ ਹੋਰ ਦਿੰਦੇ ਹਾਂ। ਵੀ ਇਸ ਕਰਕੇ ਇਹ ਜਿਹੜਾ ਅਸੀਂ ਸਮਝਦਾ ਵੀ ਇਹ ਬੜੀ ਵਧੀਆ ਦਵਾਈ ਹੈ, ਇਫੈਕਟਿਵ ਹੈ। ਸਾਨੂੰ 10-12 ਸਾਲ ਲਗਾਤਾਰ ਹੋ ਗਏ ਇਹ ਦਵਾਈ ਵਰਤਦਿਆਂ ਨੂੰ ਔਰ ਮਰੀਜ਼ਾਂ ਦਾ ਬਹੁਤ ਵਧੀਆ ਰਿਸਪੌਂਸ ਹੈ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ। ਆਉਣ ਵਾਲੇ ਸਮੇਂ 'ਚ ਵੀ ਕੋਸ਼ਿਸ਼ ਹੁੰਦੀ ਹੈ ਵੀ ਇਹ ਦਵਾਈ ਦੇ ਨਾਲ ਪੱਥਰੀ ਦੁਬਾਰਾ ਬਣਨ ਦੇ ਚਾਂਸ ਬਹੁਤ ਘੱਟ ਜਾਂਦੇ ਨੇ। ਇਹ ਜੀ ਬੇਸਿਕਲੀ ਮੈਂ ਇੱਕ ਫਾਰਮਾਸਿਸਟ ਹਾਂ ਤੇ ਕਿਉਂਕਿ ਫਾਰਮਾਸਿਸਟ ਦਾ ਕੰਮ ਦਵਾਈ ਬਣਾਉਣਾ ਹੁੰਦਾ, ਸਾਨੂੰ ਇਹ ਕੋਰਸ ਦੇ ਵਿੱਚ ਹੀ ਸਾਡੀ ਥੋੜ੍ਹੀ ਜਿਹੀ ਖੋਜੀ ਨਜ਼ਰ ਵੀ ਸਾਡੀ ਹੁੰਦੀ ਹੈ। ਤੇ ਜਦੋਂ ਸਾਡਾ ਆਮ ਦਵਾਈਆਂ ਦੇ ਨਾਲ ਵਾਹ ਪੈਂਦਾ ਹੈ, ਇਹ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਪੁਰਾਣੀਆਂ ਜਿਹਨੇ ਦਵਾਈਆਂ ਬੜੀਆਂ ਮਹਿੰਗੀਆਂ ਨੇ, ਅਸੀਂ ਸਾਰੀਆਂ ਦਵਾਈਆਂ ਦੀਆਂ ਉਹ ਫਾਰਮੂਲੇ ਪੜ੍ਹ ਕੇ ਤੇ ਕੋਸ਼ਿਸ਼ ਕੀਤੀ ਵੀ ਵੱਧ ਤੋਂ ਵੱਧ ਸਾਲਟ ਇਹਦੇ ਵਿੱਚ ਪਾਏ ਜਾਣ ਤਾਂ ਕਿ ਉਹ ਮਰੀਜ਼ਾਂ ਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ।
ਕਿਉਂਕਿ ਜਿਹੜੀਆਂ ਦੇਸੀ ਦਵਾਈਆਂ ਇਹ ਆਮ ਕਰਕੇ ਪਟਿਆਲਿਓਂ ਜਾਂ ਨਾਭਿਓਂ ਵੀ ਮਿਲ ਜਾਂਦੀਆਂ, ਕਿਉਂਕਿ ਪਟਿਆਲੇ ਤਾਂ ਬਹੁਤ ਵੱਡੀ ਮਾਰਕੀਟ ਹੈ ਚਾਰ ਬਾਜ਼ਾਰ ਦੇ ਵਿੱਚ, ਲਗਭਗ ਹਰ ਕਿਸਮ ਦੀ ਪੁਰਾਣੀ ਤੋਂ ਪੁਰਾਣੀ ਦੇਸੀ ਦਵਾਈ ਤੁਹਾਨੂੰ ਉੱਥੇ ਮਿਲ ਜਾਂਦੀ ਹੈ। ਅਸੀਂ ਦਵਾਈਆਂ ਫਿਰ ਉੱਥੋਂ ਲੈ ਕੇ ਆਪ ਇਹ ਤਿਆਰ ਕਰਕੇ ਆਪ ਆਪਣੀ ਨਿਗਰਾਨੀ ਦੇ ਥੱਲੇ ਇਹਨੂੰ ਬਕਾਇਦਾ ਤਿਆਰ ਕਰਦੇ ਹਾਂ ਅਤੇ ਇਸ ਕਰਕੇ ਸਾਨੂੰ ਇਹ 'ਤੇ ਵਿਸ਼ਵਾਸ ਵੀ ਹੈ। ਔਰ ਕਿਉਂਕਿ ਹੱਥੀਂ ਬਣੀ ਚੀਜ਼ ਦਾ ਥੋੜ੍ਹਾ ਆਪਾਂ ਨੂੰ ਕਿਸੇ ਕਿਸਮ ਦੀ ਉਹਦੇ ਵਿੱਚ ਕੋਈ ਮਿਲਾਵਟ ਜਾਂ ਹੋਰ ਕੋਈ ਚਾਂਸ ਇਹਦੇ 'ਚ ਬਿਲਕੁਲ ਨਹੀਂ ਹੁੰਦਾ, ਕਿਉਂਕਿ ਅਸੀਂ ਸਾਰਾ ਕੁਛ ਆਪ ਤਿਆਰ ਕਰਦੇ ਹਾਂ।
ਇੱਕ ਪਾਸੇ ਦੇਖਿਆ ਗਿਆ ਡਾਕਟਰ ਸਾਹਿਬ, ਇਹ ਆਮ ਤੌਰ 'ਤੇ ਜਦੋਂ ਆਪਰੇਟ ਕਰਾਉਂਦਾ ਕੋਈ ਬੰਦਾ ਤਾਂ 35 ਤੋਂ 50 ਹਜ਼ਾਰ ਰੁਪਈਆ ਖਰਚ ਆਉਂਦਾ, ਉਸ ਤੋਂ ਬਾਅਦ ਚੀਰ ਫਾੜ ਵੀ ਹੁੰਦੀ ਹੈ, ਅਤੇ ਜਿਹੜੀ ਆਪਣੀ ਇਹ ਦਵਾਈ ਆ ਉਹਦੇ 'ਤੇ ਕਿੰਨਾ ਕੁ ਖਰਚਾ ਆਉਂਦਾ ਹੈ?
ਨਹੀਂ, ਖਰਚਾ ਤਾਂ ਤੇ ਆਪਰੇਸ਼ਨ ਦੇ ਹਿਸਾਬ ਨਾਲ ਜੀ ਇਹ ਤੋਂ ਵੱਧ ਜਿਹੜਾ ਖਰਚਾ ਤਾਂ ਜਦੋਂ ਆਪਾਂ ਕੋਈ ਆਪਰੇਸ਼ਨ ਕਰਦੇ ਹਾਂ ਟੈਸਟਾਂ 'ਤੇ ਲੱਗ ਜਾਂਦਾ, ਅਤੇ ਸਾਡੇ ਕੋਲ ਅੰਦਾਜ਼ਾ 2 ਜਾਂ 3 ਹਜ਼ਾਰ 'ਚ ਮਰੀਜ਼ ਠੀਕ ਹੋ ਜਾਂਦਾ। ਅਤੇ ਅਸੀਂ ਜਿਹੜੀ ਦਵਾਈ ਦਾ ਇਹ 500 ਜਾਂ 600 ਰੁਪਈਆ 15 ਦਿਨ ਦੀ ਦਵਾਈ ਦਾ ਲੈਂਦੇ ਹਾਂ। ਅਤੇ ਜੇ ਕੋਈ ਹੋਰ ਦਵਾਈ ਨਾਲ ਦਰਦ ਵਾਲੀ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ ਇਸੇ ਪਥਰੀ ਕਾਰਨ ਹੀ, ਉਹਦੀ ਦਵਾਈ ਥੋੜ੍ਹਾ ਵੱਖਰਾ ਹੁੰਦਾ। ਅਦਰਵਾਈਜ਼ ਇਹ ਵੱਧ ਤੋਂ ਵੱਧ 3 ਜਾਂ 4 ਹਜ਼ਾਰ 'ਚ ਮਰੀਜ਼ ਠੀਕ ਹੋ ਜਾਂਦਾ।
ਕਿੰਨਾ ਟਾਈਮ ਜਿਹੜੀ ਦਵਾਈ ਹੈ ਜਿਹੜੀ ਲੈਣੀ ਪੈਂਦੀ ਹੈ?
ਇਹ ਜੀ ਜਿਹੜੀ 7-8 mm ਤੱਕ ਦੀ ਜਿਹੜੀ ਪਥਰੀ ਹੈ ਉਹ ਸਾਡੇ ਜ਼ਿਆਦਾਤਰ ਸਾਰੇ ਕੇਸਾਂ ਦੇ ਵਿੱਚ 2 ਮਹੀਨੇ ਦੇ ਬਾਅਦ ਠੀਕ ਹੋ ਜਾਂਦਾ। ਜੇ ਕੋਈ ਪਥਰੀ ਵੱਡੀ ਹੈ, 2 ਮਹੀਨੇ ਬਾਅਦ ਸਾਨੂੰ ਪਤਾ ਲੱਗਦਾ ਵੀ ਇਹਨੂੰ ਦਵਾਈ ਦੀ ਹੋਰ ਲੋੜ ਹੈ, ਅਸੀਂ ਫਿਰ ਉਹ ਜਿਹੜਾ ਜਿੰਨਾ ਕੁ ਸਾਈਜ਼ ਉਹਦਾ ਪਥਰੀ ਦਾ ਰਹਿ ਗਿਆ ਉਹਦੇ ਹਿਸਾਬ ਨਾਲ ਹੋਰ ਦਵਾਈ ਦੇ ਦਿੰਦੇ ਹਾਂ। ਵੱਧ ਤੋਂ ਵੱਧ 2 ਜਾਂ 3 ਕੋਰਸ ਹੋਰ ਲੱਗ ਜਾਂਦੇ ਆ।
ਤੇ ਜੇ ਤੁਹਾਨੂੰ ਮਿਲਣਾ ਹੋਵੇ ਫਿਰ, ਜੇ ਕਿਸੇ ਨੇ ਮਰੀਜ਼ ਨੇ, ਉਹ ਕਿਵੇਂ ਤੁਹਾਨੂੰ ਸੰਪਰਕ ਕਰ ਸਕਦਾ?
ਸਾਡੀ ਕਕਰਾਲਾ ਪਿੰਡ ਹੈ ਜੀ, ਜਦੋਂ ਆਪਾਂ ਸੀਟਾਂ ਵਾਲੇ ਨੂੰ ਜਾਂਦੇ ਹਾਂ ਨਾਭੇ ਤੋਂ, ਕਕਰਾਲੇ ਪਹਿਲਾ ਪਿੰਡ ਹੈ 4 ਕਿਲੋਮੀਟਰ। ਜਨ ਸੇਵਾ ਹੈਲਥ ਕੇਅਰ ਸੈਂਟਰ ਸਾਡੀ ਇਹ ਸ਼ੋਪ ਦਾ ਨਾਂ ਹੈ ਜੀ, ਅਤੇ ਸਾਡੇ ਕੋਲ ਕੈਮਿਸਟ ਸ਼ੋਪ ਦਾ ਲਾਇਸੈਂਸ ਹੈ। ਮੈਂ ਇੱਥੇ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇੱਥੇ ਹੁੰਦਾ। ਅਦਰਵਾਈਜ਼ ਦੁਕਾਨ ਤੜਕੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਖੁੱਲ੍ਹੀ ਹੁੰਦੀ ਹੈ। ਕੋਈ ਬੰਦਾ ਸਾਨੂੰ ਮਿਲ ਕੇ ਆ ਸਕਦਾ ਹੈ। ਸਾਡਾ ਟੈਲੀਫੋਨ ਨੰਬਰ ਹੈਗਾ 94630 299 84, 94174 35023।
ਲਾਸਟ ਇੱਕ ਸਵਾਲ ਹੋਰ ਰਹਿ ਗਿਆ ਡਾਕਟਰ ਸਾਹਿਬ, ਇਹਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ ਦਵਾਈ ਦਾ?
ਨਹੀਂ, ਇਹ ਬਿਲਕੁਲ ਦੇਸੀ ਦਵਾਈ ਹੈ ਜੀ, ਜੜੀਆਂ ਬੂਟੀਆਂ ਤੋਂ ਤਿਆਰ ਹੋਈ ਹੈ ਅਤੇ ਇਹਦਾ ਬਿਲਕੁਲ 100% ਆਪਾਂ ਕਹਿ ਸਕਦੇ ਇਹਦਾ ਕੋਈ ਵੀ ਕਿਸੇ ਕਿਸਮ ਦਾ ਵੀ ਜਿਹੜਾ ਸਾਈਡ ਇਫੈਕਟ ਨਹੀਂ ਹੈਗਾ। ਸਗੋਂ ਜਿਹੜੇ ਪਿਸ਼ਾਬ ਦੀਆਂ ਹੋਰ ਵੀ ਜਿਹੜੀਆਂ ਪ੍ਰੋਬਲਮ ਹੁੰਦੀਆਂ ਨੇ ਉਹਦੇ ਵਾਸਤੇ ਵੀ ਇਹ ਬਹੁਤ ਇਫੈਕਟਿਵ ਹੈ ਔਰ ਬਹੁਤ ਵਧੀਆ ਦਵਾਈ ਹੈ ਅਤੇ ਜ਼ੀਰੋ ਸਾਈਡ ਇਫੈਕਟ ਆਪਾਂ ਇਹਦਾ ਕਹਿ ਸਕਦੇ।
ਕੋਈ ਡਾਕਟਰ ਸਾਹਿਬ, ਕੋਈ ਨਾਲ ਪਰਹੇਜ਼ ਰੱਖਣ ਦੀ ਜ਼ਰੂਰਤ ਹੈ ਮਰੀਜ਼ ਨੂੰ?
ਪਰਹੇਜ਼ ਕੋਈ ਖਾਸ ਨਹੀਂ ਜੀ, ਥੋੜ੍ਹਾ ਜਿਹਾ ਅਸੀਂ ਸਲਾਹ ਦਿੰਦੇ ਪਾਣੀ ਵੱਧ ਤੋਂ ਵੱਧ ਪੀਵੇ, ਕਿਉਂਕਿ ਪਥਰੀ ਨੇ ਖੁਰ ਕੇ ਪਾਣੀ ਦੇ ਰਾਹੀਂ ਪਿਸ਼ਾਬ ਦੇ ਰਾਹੀਂ ਨਿਕਲਣਾ ਹੁੰਦਾ। ਜਿੰਨਾ ਮਰੀਜ਼ ਪਾਣੀ ਪੀਵੇ ਉਨਾ ਚੰਗਾ। ਖਾਰਾ ਸੋਡਾ ਵਗੈਰਾ ਵੀ ਨਾਲ ਕਈ ਬੰਦੇ ਪੀ ਲੈਂਦੇ ਨੇ, ਅਤੇ ਜਿੰਨਾ ਪਿਸ਼ਾਬ ਵੱਧ ਆਵੇ ਉਨਾ ਜਲਦੀ ਠੀਕ ਹੁੰਦਾ ਹੈ, ਕਿਉਂਕਿ ਪਥਰੀ ਨੇ ਖੁਰ ਕੇ ਹੀ ਪਿਸ਼ਾਬ ਦੇ ਰਸਤੇ ਬਾਹਰ ਨਿਕਲਣਾ ਹੁੰਦਾ ਹੈ।
ਗੁਰਮੀਤ ਕੌਰ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਬੌੜਾ ਖੁਰਦ ਜੀ।
ਇਹ ਪੱਥਰੀ ਸੀਗੀ ਤੁਹਾਡੇ, ਕਦੋਂ ਤੁਸੀਂ ਹਸਪੀਟਲ ਦਾਖਲ ਸੀ? ਪੂਰੀ ਜਿਹੜੀ ਹੈਗੀ ਹੈ ਗੱਲਬਾਤ ਹੈ ਜਿਹੜੀ, ਉਹ ਜ਼ਰੂਰ ਸਾਂਝੀ ਕਰੋ।
ਹਾਂਜੀ, ਮੇਰੇ ਪੱਥਰੀ ਸੀ ਜੀ, ਮੈਂ ਅਲਟਰਾਸਾਊਂਡ ਕਰਾਇਆ ਹੈਗਾ, 8 mm ਦੀ ਪੱਥਰੀ ਸੀਗੀ ਜੀ।
ਕਿੱਥੇ ਸੀ ਪੱਥਰੀ ਤੁਹਾਡੇ?
ਗੁਰਦੇ ਵਿੱਚ ਜੀ।
ਅੱਛਾ।
ਹਾਂਜੀ, ਫਿਰ ਅਸੀਂ ਡਾਕਟਰ ਸਾਹਿਬ ਨੂੰ ਕਾਲ ਕੀਤੀ, ਡਾਕਟਰ ਸਾਹਿਬ ਨੇ ਸਾਨੂੰ ਛੁੱਟੀ ਦਵਾਤੀ ਜੀ।
ਨਹੀਂ, ਪਹਿਲਾਂ ਦਾਖਲ ਸੀ?
ਹਾਂਜੀ, ਪਹਿਲਾਂ ਦਾਖਲ ਸੀ।
ਅੱਛਾ।
ਹਾਂਜੀ, ਫਿਰ ਡਾਕਟਰ ਸਾਹਿਬ ਕਹਿੰਦੇ ਜੀ ਤੁਸੀਂ ਘਰੇ ਆ ਜਾਓ ਵੀ ਮੈਂ ਆਪ ਦੇਖਾਂਗਾ।
ਜੀ।
ਹਾਂਜੀ, ਫਿਰ ਡਾਕਟਰ ਸਾਹਿਬ ਨੇ ਸਾਨੂੰ ਦਵਾਈ ਦਿੱਤੀ 2 ਮਹੀਨਿਆਂ ਦੀ ਜੀ। ਉਸ ਤੋਂ ਬਾਅਦ ਜੀ ਮੈਂ ਠੀਕ ਆਂਗੀ।
ਹੁਣ ਬਿਲਕੁਲ ਠੀਕ ਹੋ?
ਹਾਂਜੀ।
ਕਿੰਨਾ ਟਾਈਮ ਤੁਸੀਂ ਦਵਾਈ ਖਾਧੀ ਹੈ?
2 ਮਹੀਨੇ ਦਵਾਈ ਖਾਧੀ ਹੈ ਜੀ ਮੈंने।
ਕੋਈ ਨੁਕਸਾਨ ਤਾਂ ਨਹੀਂ ਇਸ ਚੀਜ਼ ਦਾ?
ਨਾ ਜੀ, ਕੋਈ ਨੁਕਸਾਨ ਨਹੀਂ।
ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ ਜੀ?
ਬਲਵਿੰਦਰ ਸਿੰਘ ਆ ਜੀ, ਪਿੰਡ ਬੌੜਾ ਖੁਰਦਾ ਜੀ।
ਇਹ ਕੀ ਤੁਹਾਡੇ ਘਰਦਿਆਂ ਨੂੰ ਕੀ ਜਿਹੜੀ ਹੈ ਬਿਮਾਰੀ ਸੀ ਔਰ ਕਿਵੇਂ ਉਹਦਾ ਇਲਾਜ ਹੋਇਆ?
ਡਾਕਟਰ ਸਾਹਿਬ, ਇਹਨਾਂ ਨੂੰ ਪਾਥਰੀ ਦਿੱਤੀ ਜੀ 8 mm ਦੀ ਜੀ।
ਅੱਛਾ।
ਤੇ ਮੈਨੂੰ ਹਸਪਤਾਲ ਚ ਲੈ ਕੇ ਗਿਆ ਤੇ ਹਸਪਤਾਲ ਚ ਲਿਜਾਣ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਵੀ ਆਪਰੇਸ਼ਨ ਹੋਊਗਾ।
ਹਾਂਜੀ।
ਤੇ ਫਿਰ ਮੈਂ ਇਹਨਾਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਮੈਂ ਡਾਕਟਰ ਸਾਹਿਬ ਐਂ ਕਰਕੇ ਐਂ ਗੱਲ ਆ ਜੀ, ਤੇ ਕਹਿੰਦੇ ਵੀ ਕੋਈ ਲੋੜ ਨਹੀਂ ਆਪਰੇਸ਼ਨ ਕਰੋ, ਤੁਸੀਂ ਮੇਰੇ ਕੋਲੇ ਆਓ। ਤੇ ਮੈਂ ਇਹਨਾਂ ਕੋਲੇ ਆਇਆ ਜੀ ਤੇ ਇਹਨਾਂ ਨੇ ਦਵਾਈ ਦਿੱਤੀ ਤੇ ਉਹਨਾਂ ਨਾਲ ਫਰਕ ਪਿਆ ਜੀ ਬਹੁਤ।
ਉੱਥੇ ਜਿਹੜੇ ਹਸਪਤਾਲ ਤੁਸੀਂ ਦਾਖਲ ਸੀ, ਉਹਨਾਂ ਵੱਲੋਂ ਕਿੰਨਾ ਕੁ ਖਰਚਾ ਕਿਹਾ ਗਿਆ ਸੀਗਾ?
ਉਹਨਾਂ ਨੇ ਕਿਹਾ, ਕਹਿੰਦੇ 50-60 ਹਜ਼ਾਰ ਰੁਪਏ ਖਰਚਾ ਹੋਊਗਾ ਜੀ ਕਹਿੰਦੇ।
ਠੀਕ ਹੈ ਜੀ।
ਤੇ ਫਿਰ ਮੇਰੇ ਕੋਲ ਇੰਨਾ ਪੈਸਾ ਹੈ ਨਹੀਂ ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਜੀ, ਇਹ ਕਹਿੰਦੇ ਸਾਡੇ ਕੋਲੇ ਆਓ, ਕਹਿੰਦੇ ਅਸੀਂ ਆਪ ਇਲਾਜ ਕਰਾਂਗੇ ਜੀ।